ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਫੌਜਾਂ ਲੜ ਰਹੀਆਂ ਨੇ ਲੇਕਿਨ ਸਰਦਾਰ ਤੋਂ ਬਿਨਾਂ ਲੜ ਰਹੀਆਂ ਨੇ। ਵੱਡਾ ਸਰਦਾਰ ਹੈਗਾ ਜੇਲ੍ਹ ਦੇ ਵਿੱਚ ਤੇ ਬਾਕੀ ਨੰਬਰ ਦੋ ਦੇ ਜਰਨੈਲ, ਇੱਕ ਜਰਨੈਲ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ। ਕਹਿੰਦੇ ਉਹ ਜਰਨੈਲ ਦੀਆਂ ਅੱਖਾਂ ਜਿਹੜੀਆਂ ਖਰਾਬ ਹੋ ਗਈਆਂ, ਅੱਖਾਂ ਦਾ ਇਲਾਜ ਕਰਾਉਣ ਗਿਆ, ਅੱਖਾਂ ਖਰਾਬ ਹੋ ਗਈਆਂ ਨੇ, ਅੱਖਾਂ ਬਦਲ ਗਈਆਂ, ਅੱਖਾਂ 'ਚ ਟੀਰ ਪੈ ਗਿਆ, ਅੱਖਾਂ 'ਚ ਕੁਛ ਹੋਰ ਹੋ ਗਿਆ। ਇਹ ਤਾਂ ਬਾਅਦ ਦੀ ਗੱਲ ਹੈ, ਇਹਦਾ ਕੋਈ ਪਤਾ ਨਹੀਂ। ਵੈਸੇ ਬੜੇ ਦਾਅਵੇ ਕੀਤੇ ਜਾਂਦੇ ਨੇ ਕਿ ਜੀ ਮੈਡੀਕਲ ਟੂਰਿਜ਼ਮ ਇੰਡੀਆ ਦਾ ਬਹੁਤ ਵਧੀਆ ਹੈ, ਲੋਕ ਅੱਖਾਂ ਸਮਰਾਉਣ ਆਉਂਦੇ ਨੇ, ਲੋਕ ਦੰਦਾਂ ਦਾ ਇਲਾਜ ਕਰਾਉਣ ਆਉਂਦੇ ਨੇ। ਇੱਥੋਂ ਅੱਖਾਂ ਠੀਕ ਕਰਾਉਣ ਗਏ ਹੋਏ ਨੇ ਰਾਘਵ ਚੱਢਾ। ਚਲੋ ਖੈਰ, ਇਹ ਦੋ ਇਹ ਜਰਨੈਲ ਨੂੰ ਛੱਡੀਏ, ਵੈਸੇ ਇਹ ਜਰਨੈਲ ਪੰਜਾਬ ਦੇ ਨਜ਼ਰੀਏ ਤੋਂ ਕਾਫੀ ਪਾਵਰਫੁਲ ਸੀ। ਫਿਰ ਰਹਿ ਗਏ ਦੋ ਹੋਰ ਵੱਡੇ ਜਰਨੈਲ, ਨੰਬਰ ਦੋ ਦਾ ਜਰਨੈਲ ਭਗਵੰਤ ਸਿੰਘ ਮਾਨ ਜਾਂ ਨੰਬਰ ਦੋ ਦਾ ਜਰਨੈਲ ਸੰਜੇ ਸਿੰਘ। ਇਹ ਲੱਗੇ ਹੋਏ ਨੇ ਬਾਹਰ। ਕਦੇ ਇੰਡੀਆ ਗੱਠਜੋੜ ਦੀ ਗੱਲ ਹੁੰਦੀ ਹੈ ਤੇ ਡਿਊਟੀ ਭਗਵੰਤ ਮਾਨ ਦੀ ਤਾਂ ਲਾ ਦਿੱਤੀ ਗਈ ਹੈ ਕਿ ਤੁਸੀਂ ਚੋਣ ਪ੍ਰਚਾਰ ਕਰੋ, ਜਾਓ ਗੁਜਰਾਤ, ਜਾਓ ਹਰਿਆਣਾ ਦੇ ਵਿੱਚ, ਹੋਰ ਥਾਵਾਂ ਤੇ ਜਾ ਕੇ ਪਾਰਟੀ ਦਾ ਚੋਣ ਪ੍ਰਚਾਰ ਕਰੋ। ਵੈਸੇ ਭਗਵੰਤ ਮਾਨ ਬਾਰੇ ਇੱਕ ਗੱਲ ਬਹੁਤ ਕਮਾਲ ਦੀ ਹੈ, ਦੇਖ ਲਓ ਤੁਸੀਂ ਦੋ ਸਾਲ ਤੋਂ ਉੱਤੇ ਹੋ ਗਏ, ਕੋਈ ਇੱਕ ਮਹੀਨਾ ਕੋਈ ਇੱਕ ਮਹੀਨਾ ਲਗਾਤਾਰ ਪੰਜਾਬ 'ਚ ਭਗਵੰਤ ਮਾਨ ਨਹੀਂ ਰਿਹਾ ਜਾਂ ਭਗਵੰਤ ਮਾਨ ਨੂੰ ਟਿਕਣ ਨਹੀਂ ਦਿੱਤਾ। ਇਹ ਤਾਂ ਮਾਨ ਦੀ ਕਪੈਸਿਟੀ ਹੈ ਕਿ ਦੋ ਦਿਨ ਬਾਹਰ, ਇੱਕ ਦਿਨ ਪੰਜਾਬ 'ਚ ਹਾਜ਼ਰੀ, ਫਿਰ ਅੱਗੇ, ਫਿਰ ਪੰਜਾਬ 'ਚ, ਇਸ ਤਰ੍ਹਾਂ ਚੱਲ ਰਿਹਾ। ਤੇ ਹਾਲ ਦੀ ਘੜੀ ਇਹ ਜਿਹੜਾ ਜੰਗ, ਇਹ ਜਿਹੜਾ ਚੋਣ ਅਖਾੜਾ ਭਖ ਰਿਹਾ, ਉਹਦੇ 'ਚ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਹੈ, ਉਸ ਦੀ ਬੜੀ ਪ੍ਰੋਬਲਮ ਇਹ ਹੋਈ ਪਈ ਹੈ ਕਿ ਇਹਨਾਂ ਕੋਲ ਕੋਈ ਸਟਾਰ ਪ੍ਰਚਾਰਕ ਹੀ ਨਹੀਂ ਹੈ। ਮਤਲਬ ਪੰਜਾਬ ਵਾਲੇ ਆਪ ਹੀ ਲੱਗੇ ਹੋਏ ਨੇ, ਜਿੰਨੇ ਵੀ ਪੰਜ ਤਾਂ ਮੰਤਰੀਆਂ ਦੀ ਡਿਊਟੀ ਲਾਈ ਹੋਈ ਹੈ ਤੇ ਹੁਣ ਜਿਹੜੇ ਐਮਐਲਏ ਜਿੱਤੇ ਨੇ, ਅਸਲ ਦੇ ਵਿੱਚ ਇਹ ਸਾਰਾ ਕੁਝ ਐਮਐਲਏ ਤੇ ਹੀ ਛੱਡਤਾ ਹੈ ਕਿ ਵਿਧਾਇਕ ਜਿਤਾਉਣਗੇ, ਇਹ ਕਿਹਾ ਗਿਆ। ਔਰ ਸੰਦੀਪ ਪਾਠਕ ਜਿਹੜਾ ਇਹਨਾਂ ਦਾ ਸੰਗਠਨ ਦਾ ਇੰਚਾਰਜ ਹੈ, ਉਹਨੇ ਸੁਨੇਹਾ ਲਿਆ ਕੇ ਦੇਤਾ ਜੇਲ੍ਹ ਚੋਂ ਕਿ ਇਹ ਸੁਣ ਲਓ ਤੁਸੀਂ, ਜਿੱਥੋਂ ਵੀ ਵੋਟਾਂ ਘੱਟ ਪਈਆਂ, ਜਿਹੜੇ ਵੀ ਐਮਐਲਏ ਦੀਆਂ ਵੋਟਾਂ ਉਸ ਹਲਕੇ ਚੋਂ ਘੱਟ ਪਈਆਂ, ਤਾਂ ਉਹਦੀ ਪਾਵਰ ਜਿਹੜੀ ਹੈ ਖੋਹ ਕੇ ਉੱਥੇ ਇੱਕ ਹਲਕਾ ਇੰਚਾਰਜ ਬਣਾ ਕੇ ਉਹਨੂੰ ਪੈਰਲਲ ਦੇ ਦਿੱਤੀ ਜਾਊਗੀ, ਯਾਨੀ ਇੱਕ ਪੈਰਲਲ ਸੈਂਟਰ ਖੜਾ ਕਰ ਦਿੱਤਾ ਜਾਊਗਾ ਜੇ ਇੱਥੇ ਹਲਕੇ 'ਚ ਵੋਟਾਂ ਘੱਟ ਪੈਂਦੀਆਂ ਨੇ। ਕਿਹਾ ਇਹ ਗਿਆ ਕਿ ਤੁਸੀਂ ਲੋਕਾਂ 'ਚ ਜਾਓ, ਜੋ ਕੰਮ ਕੀਤੇ ਨੇ ਸਰਕਾਰ ਨੇ ਉਹਦੇ ਨਾਂ ਤੇ ਵੋਟ ਮੰਗੋ। ਹੁਣ ਗੱਲ ਤਾਂ ਇਹ ਹੈ, ਜਦੋਂ ਉੱਥੇ ਜਾਂਦੇ ਨੇ, ਪਹਿਲੀ ਤਾਂ ਗੱਲ ਇਹ ਕਿ ਦਿੱਲੀ ਵਾਲਿਆਂ ਨੇ ਕੰਮ ਹੀ ਨਹੀਂ ਕਰਨ ਦਿੱਤਾ।
ਇਹ ਜਿਹੜੇ ਵਿਧਾਇਕਾਂ ਦੀ ਹੁਣ ਡਿਊਟੀ ਲਾਈ ਹੈ, ਉਹਨਾਂ ਨੂੰ ਖੁੱਲ੍ਹਾ ਕਦੋਂ ਛੱਡਿਆ ਤੁਸੀਂ? ਉਹ ਸੀਤਲ ਅੰਗੁਰਾਲ ਜਿਹੜੀ ਗੱਲ ਕਹਿੰਦਾ ਸੀ, ਸਾਨੂੰ ਤਾਂ ਇੱਕ ਬਿਆਨ ਦੇਣ ਤੱਕ ਦੀ ਕਹਿੰਦੇ ਆਗਿਆ ਨਹੀਂ ਸੀ। ਤੇ ਜਿਹੜਾ ਕੁਝ ਹੁੰਦਾ ਸੀ, ਮੈਨੂੰ ਇੱਕ ਸਾਬਕਾ ਐਮਐਲਏ ਵੀ ਦੱਸ ਰਿਹਾ ਸੀ ਮੇਰਾ ਮਿੱਤਰ, ਉਹ ਕਹਿੰਦਾ ਜੀ ਇੱਥੇ ਤਾਂ ਮੈਂ ਪਾਰਟੀ ਤਾਂ ਛੱਡੀ ਕਿ ਇੱਥੇ ਤਾਂ ਸਾਰਾ ਕੁਝ ਹੀ ਕੰਟਰੋਲ ਉਹਨਾਂ ਦੇ ਹੱਥ 'ਚ ਹੈ। ਤੇ ਜੇ ਕੰਟਰੋਲ ਉਹਨਾਂ ਦੇ ਹੱਥ 'ਚ ਹੈ ਤੇ ਸਿੱਧੇ ਤੌਰ ਤੇ ਲੋਕਾਂ ਨਾਲ ਰਾਬਤਾ ਕਿੱਥੋਂ ਹੈ? ਤੇ ਜੇ ਲੋਕਾਂ ਦੇ ਕੰਮ ਨਹੀਂ ਹੁੰਦੇ, ਫਿਰ ਜਿਹੜੇ ਲੋਕਾਂ ਦੇ ਲੋਕ ਵੋਟਾਂ ਕਿਵੇਂ ਲਓਗੇ? ਤੁਸੀਂ ਤਾਂ ਇਹ ਕੱਟੜ ਇਮਾਨਦਾਰੀ ਦੀ ਗੱਲ ਕੀਤੀ ਸੀ, ਉਹ ਤਹਿਸੀਲਾਂ 'ਚ ਕੰਮ ਪੈਸੇ ਤੋਂ ਬਿਨਾਂ ਹੁੰਦਾ ਨਹੀਂ। ਜਿਹੜੇ ਵੀ ਸਰਕਾਰੀ ਮਹਿਕਮੇ 'ਚ ਆਓ ਪੈਸਾ ਚੱਲਦਾ, ਤੇ ਲੋਕ ਜਿਨ੍ਹਾਂ ਨੂੰ ਕੰਮ ਪੈਂਦੇ ਨੇ ਉਹ ਆ ਕੇ ਬਾਹਰ ਪ੍ਰਚਾਰ ਕਰਦੇ ਨੇ ਕਿ ਪਹਿਲਾਂ ਕੰਮ ਤਾਂ ਹੁੰਦਾ ਸੀ, ਹੁਣ ਤਾਂ ਹੁਣ ਤਾਂ ਲੋਕ ਇਹ ਕਹਿੰਦੇ ਨੇ ਵੀ ਸਰਕਾਰ ਬੜੀ ਸਖਤ ਹੈ, ਪੈਸੇ ਜ਼ਿਆਦਾ ਲੱਗਣਗੇ, ਸਮਾਂ ਰੇਟ ਵੱਧ ਗਿਆ ਹੁਣ ਤਾਂ, ਇਹ ਲੋਕ ਕਹਿੰਦੇ ਨੇ। ਇਸ ਹਿਸਾਬ ਨਾਲ ਜਿਹੜੀ ਜਿਹੜੇ ਐਮਐਲਏ ਦੀ ਡਿਊਟੀ ਲਾਤੀ, ਉਹ ਵਿਚਾਰੇ ਹੁਣ ਕੀ ਕਰਨ? ਲੱਗੇ ਤਾਂ ਹੋਏ ਨੇ ਪਰ ਹੁੰਦਾ ਬੜਾ ਮੁਸ਼ਕਲ ਹੈ। ਫਿਰ ਜਿਹੜੇ ਬੂਥ ਲੈਵਲ ਤੱਕ ਜਿਹੜੀ ਆਮ ਜਨਤਾ, ਆਮ ਆਦਮੀ ਪਾਰਟੀ ਦੀ ਆਮ ਵਰਕਰ ਹੈ, ਉਹਦੇ ਮਨਾਂ 'ਚ ਇਹ ਆ ਗਿਆ ਕਿ ਅਸੀਂ ਮਿਹਨਤ ਕਰ ਰਹੇ ਹਾਂ, ਸਾਨੂੰ ਤੁਸੀਂ ਇੰਚਾਰਜ ਬਣਾ ਦਿਓ। ਜਿਵੇਂ ਪਟਿਆਲੇ ਦੇ ਵਿੱਚ ਹੈ, ਹਾਲਾਂਕਿ ਇੰਦਰਜੀਤ ਸਿੰਘ ਸੰਧੂ ਤੁਰਿਆ ਹੋਇਆ, ਪਰ ਹੁਣ ਕੀ ਕਰੂਗਾ? ਕਿਉਂਕਿ ਇੰਨਾ ਚਿਰ ਪਹਿਲਾਂ ਉਹਨੂੰ ਲੋਕ ਸਭਾ ਹਲਕੇ ਦਾ ਇੰਚਾਰਜ ਬਣਾਤਾ, ਟਿਕਟ ਦੇਤੀ ਮੰਤਰੀਆਂ ਨੂੰ, ਤੇ ਅੰਦਰੋਂ ਅੰਦਰ ਹੀ ਤਾਂ ਸਾਰੇ ਉਹ ਵੀ ਦੁਖੀ ਨੇ, ਉਹ ਵੀ ਪਾਰਟੀਆਂ ਛੱਡ ਕੇ ਆਏ ਨੇ। ਕੋਈ ਜਿਹੜੀ ਇੱਛਾ ਲੈ ਕੇ ਜਦੋਂ ਵੀ ਕੋਈ ਸਿਆਸਤ ਚ ਆਉਂਦਾ ਹੈ, ਉਹਦੀ ਇੱਛਾ ਹੁੰਦੀ ਹੈ ਕਿ ਉਹ ਕੁਝ ਜਿਹੜਾ ਹੈ ਪਾਵਰ ਗੇਨ ਕਰੇ। ਇਹ ਤਾਂ ਗੇਮ ਹੀ ਪਾਵਰ ਦੀ ਹੈ, ਜੇ ਪਾਵਰ ਨਹੀਂ ਮਿਲੂ ਤਾਂ ਫਿਰ ਕਰੋ ਕੀ? ਕਿ ਹੁਣ ਇਹ ਕੋਈ ਇਹ ਬੂਥ ਲਾ ਕੇ ਦਰੀਆਂ ਵਿਛਾਉਣ ਲਈ ਤਾਂ ਨਾਲੇ ਪੁਰਾਣੀ ਤਾਂ ਗੱਲ ਹੀ ਰਹੀ, ਜਿਹੜੀ ਨਵੀਂ ਪਨੀਰੀ ਆਈ ਹੈ ਉਹ ਤਾਂ ਮਤਲਬ ਇਹੀ ਚਾਹੁੰਦੀ ਹੈ ਨਾ ਕਿ ਪਾਵਰ ਮਿਲੇ, ਤੇ ਉਹਨਾਂ ਨੂੰ ਇਹ ਹੈ ਵੀ ਸਾਨੂੰ ਤਾਂ ਕੁਝ ਮਿਲਿਆ ਨਹੀਂ। ਤੇ ਜੇ ਕੁਛ ਨੂੰ ਜਿੱਥੇ ਬਾਹਰੋਂ ਲਿਆ ਕੇ ਕੈਂਡੀਡੇਟ ਖੜੇ ਕਰਤੇ, ਹੁਣ ਹੁਸ਼ਿਆਰਪੁਰ ਹੈ, ਉੱਥੇ ਵੀ ਤਾਂ ਬੰਦੇ ਸੀ, ਲੇਕਿਨ ਚੱਬੇਵਾਲ ਲਿਆ ਕੇ ਖੜਾ ਕਰਤਾ। ਹੁਣ ਹੁਸ਼ਿਆਰਪੁਰ ਦੇ ਜਿਹੜੇ ਲੋਕਲ ਬੰਦੇ ਨੇ ਉਹ ਕਹਿਣਗੇ ਵੀ ਆਹ ਕੀ ਹੈ। ਜਲੰਧਰ ਹੈ, ਜਿਤਾਉਣ ਵੇਲੇ ਪੂਰਾ ਜ਼ੋਰ ਲਾਇਆ ਇਹਨਾਂ ਦੇ ਬੰਦਿਆਂ ਨੇ, ਸੰਦੀਪ ਪਾਠਕ ਆਪ ਬੈਠਾ ਰਿਹਾ, ਲੇਕਿਨ ਹੁਣ ਉੱਥੇ ਪਵਨ ਟਿੰਨੂ ਆ ਗਿਆ। ਇਹਨਾਂ ਦੇ ਲੋਕਲ ਜਿਹੜੇ ਬੰਦੇ ਨੇ ਉਹ ਉਹਨਾਂ ਦੇ ਮਨਾਂ 'ਚ ਹੈ ਵੀ ਅਸੀਂ ਹੁਣ ਕੀ ਕਰੀਏ, ਸਾਨੂੰ ਤਾਂ ਪੁੱਛਣਾ ਨਹੀਂ, ਆਉਣ ਵਾਲੇ ਟਾਈਮ 'ਚ ਨਹੀਂ ਪੁੱਛਣਾ। ਹਾਲਾਂਕਿ ਭਗਵੰਤ ਮਾਨ ਨੇ ਕਿਹਾ ਕਿ ਸਾਡੇ ਕੋਲ ਤਿੰਨ ਸਾਲ ਪਏ ਨੇ, ਬਹੁਤ ਕੰਮ ਕਰਾਂਗੇ, ਨੇਰੀ ਲਿਆ ਦਾਂਗੇ ਕੰਮਾਂ ਦੀ। ਉਹ ਕਹਿੰਦੇ ਨੇ ਜੀ ਨੇਰੀ ਤਾਂ ਲਿਆ ਦੋਗੇ, ਹੁਣ ਤੱਕ ਕੀ ਹੋਏ? ਲੋਕ ਤਾਂ ਇਹ ਪੁੱਛਦੇ ਨੇ, ਅਸੀਂ ਤਾਂ ਉਹਦੇ ਸਿਰ ਤੇ ਵੋਟ ਮੰਗਣੀ ਹੈ। ਇੱਕ ਗੱਲ ਜ਼ਰੂਰ ਹੈ, ਇਹਨਾਂ ਕੋਲ ਜਦੋਂ ਇਹ ਜਾਂਦੇ ਨੇ, ਇੱਕ ਵੱਡਾ ਕੰਮ ਹੈ ਉਹ ਹੈਗਾ ਬਿਜਲੀ ਦਾ, ਕਿ ਬਿਜਲੀ ਦੇ ਬਿੱਲ ਮਾਫ ਹੋ ਗਏ, ਇਹ ਵੱਡੀ ਗੱਲ ਕਰਦੇ ਨੇ। ਲੇਕਿਨ ਨਾਲ ਦੀ ਨਾਲ ਦੂਜੇ ਪਾਸੇ ਆਉਂਦੇ ਨੇ, ਉਹ ਕਹਿੰਦੇ ਜੀ ਇਹਨੇ ਤੁਹਾਡਾ ਵਾਅਦਾ ਕੀਤਾ ਸੀ ਬੀਬੀਆਂ ਦਾ, ਕਿੱਥੇ ਹੈ ਜੀ ਉਹਨਾਂ ਦਾ ਹਜ਼ਾਰ ਰੁਪਈਆ? ਉਹਦੀ ਕਾਟ ਆਪ ਹੀ ਦੇ ਦਿੰਦੇ ਨੇ। ਮਾਨ ਸਾਹਿਬ ਨੇ ਕੱਲ੍ਹ ਕਿਹਾ ਕੋਈ ਨਹੀਂ ਅਸੀਂ ਦੇਵਾਂਗੇ ਜੇ ਫੰਡ ਹੋਊ ਤਾਂ। ਪਹਿਲਾਂ ਲੋਕ ਕਹਿੰਦੇ ਨੇ ਵੀ ਤੁਹਾਨੂੰ ਪਹਿਲਾਂ ਪੁੱਛਿਆ ਸੀ, ਤੁਹਾਡੇ ਕੋਲ ਫੰਡ ਕਿੱਥੇ ਹੈ?
ਤੇ ਮਾਨ ਸਾਹਿਬ ਹੋਰ ਵੀ ਕਈ ਗੱਲਾਂ 'ਚ ਫਸਦੇ ਨੇ। ਉਹਨਾਂ 'ਚ ਇੱਕ ਇਹ ਗੱਲ ਵੀ ਹੈ ਕਿ ਉਹ ਵੀਆਈਪੀ ਕਲਚਰ ਕਿੱਥੇ ਆ? ਵੀ ਵੀਆਈਪੀ ਕਲਚਰ ਉਹ ਜਿਵੇਂ ਫੌਜ ਜਾਂਦੀ ਹੈ, ਸਿਕਿਉਰਿਟੀ ਇੰਨੀ ਹੁੰਦੀ ਹੈ, ਬੰਦਾ ਆਮ ਜਿਹੜੀ ਦੇਖਦਾ ਨਹੀਂ ਵੀ ਇਹ ਤਾਂ ਕਹਿੰਦੇ ਸੀ ਵੀ ਇਹ ਗੱਲ ਹੀ ਕੀ ਹੈ। ਆ ਹੁਣ ਤਾਂ ਇੱਕ ਨਵੀਂ ਗੱਲ ਉੱਠ ਖੜੀ ਜਿਹੜੀ ਕਿਸਾਨਾਂ ਵਾਲੀ। ਉਹ ਅੱਜ ਤਾਂ ਉਹ ਕਿਸਾਨ ਲੀਡਰ ਨੂੰ ਮੈਂ ਸੁਣ ਰਿਹਾ ਸੀ ਕੋਕਰੀ ਕਲਾਂ ਨੂੰ, ਉਹ ਕਹਿੰਦੇ ਦੇਖੋ ਤੁਸੀਂ ਆਪ ਸੁਣ ਲਓ ਮਾਨ ਸਾਹਿਬ ਕੀ ਕਹਿੰਦੇ ਨੇ ਵੀ ਜੇ ਤੁਸੀਂ ਨਹੀਂ ਐਮਐਸਪੀ ਦੇ ਸਕਦੇ ਛੱਡ ਦਿਓ ਕੁਰਸੀ। ਕਹਿੰਦੇ ਇਹੀ ਗੱਲ ਹੁਣ ਇਹਨਾਂ ਤੋਂ ਨਹੀਂ ਲਾਗੂ ਹੁੰਦੀ, ਇਹ ਆਪ ਹੀ ਕਹਿ ਰਿਹਾ। ਉਹ ਚਲੋ ਬੀਬੀ ਦੀ ਗੱਲ ਛੱਡੋ, ਉਹਨੂੰ ਤਾਂ ਵਿਚਾਰੀ ਨੂੰ ਪਤਾ ਹੀ ਨਹੀਂ ਸੀ ਅਨਮੋਲ ਗਗਨ ਮਾਨ ਨੂੰ, ਭਗਵੰਤ ਮਾਨ ਨੂੰ ਤਾਂ ਸਾਰੀ ਗੱਲ ਦਾ ਪਤਾ ਸੀ। ਤਾਂ ਇਹ ਸਾਰੀਆਂ ਗੱਲਾਂ ਉਹਨਾਂ ਦੇ ਗੱਲ ਹੀ ਪੈ ਰਹੀਆਂ ਨੇ। ਵੀਆਈਪੀ ਕਲਚਰ ਵੀ ਉਹਨਾਂ ਦੇ ਗੱਲ ਪੈਂਦੀ ਹੈ ਵੀ ਜੇ ਤੁਹਾਨੂੰ ਨਹੀਂ ਅਸੀਂ ਤਾਂ ਸਿਲੰਡਰ ਵੀ ਲਾਈਨ 'ਚ ਲੈ ਕੇ ਖੜਾਂਗੇ, ਲਵਾਂਗੇ, ਇਹ ਕਿਹਾ ਸੀ ਮਾਨ ਸਾਹਿਬ। ਉਹ ਲੋਕ ਕੱਢੀ ਫਿਰਦੇ ਨੇ। ਅਸਲ ਦੇ ਵਿੱਚ ਸਿਆਸਤ ਦੇ ਵਿੱਚ ਅੱਜ ਕੱਲ੍ਹ ਬਹੁਤ ਔਖਾ ਹੋਇਆ ਪਿਆ ਕਰ। ਤੋਂ ਹੁਣ ਜਿਹੜੇ ਇਹਨਾਂ ਦੇ ਜਿਹੜੇ ਤੇਰਾਂ ਬੰਦੇ ਖੜੇ ਕੀਤੇ ਨੇ, ਪੰਜ ਮੰਤਰੀ ਨੇ, ਪੰਜ ਉਧਾਰੇ ਲਏ ਨੇ, ਇੱਧਰ ਉੱਧਰ ਕਰਕੇ ਚੋਣ ਵੀ ਖੜੇ ਕੀਤੇ ਨੇ, ਉਹਨਾਂ ਦੇ ਵਿੱਚ ਇੱਕ ਪ੍ਰੋਬਲਮ ਤਾਂ ਜ਼ਰੂਰ ਹੈ ਕਿ ਉਹਨਾਂ ਨੂੰ ਜਵਾਬ ਲੋਕਾਂ ਨੂੰ ਦੇਣੇ ਪੈਂਦੇ ਨੇ। ਐਮਐਲਏ ਦੀ, ਵਿਧਾਇਕਾਂ ਦੀ ਡਿਊਟੀ ਲਾਤੀ, ਵੱਡੇ ਚਿਹਰੇ ਦੀ ਕਮੀ ਹੈ। ਤੇ ਵੱਡੇ ਚਿਹਰੇ ਕੀ ਸੀ? ਕੇਜਰੀਵਾਲ ਸੀ, ਮਨੀਸ਼ ਸਿਸੋਦੀਆ ਸੀ, ਉਹ ਜੇਲ੍ਹ 'ਚ ਬੈਠੇ ਨੇ। ਹੁਣ ਇਹ ਸੰਜੇ ਸਿੰਘ ਹੈ, ਭਗਵੰਤ ਮਾਨ ਹੈ, ਜਾਂ ਲੈ ਦੇ ਕੇ ਚਲੋ ਹੁਣ ਥੋੜ੍ਹਾ ਜਿਹਾ ਨਾਂ ਬਣਾ ਰਹੀ ਹੈ ਆਤਿਸ਼ੀ ਸਿੰਘ, ਉਹ ਤਾਂ ਦਿੱਲੀ 'ਚ ਹੀ ਹੈ। ਤੇ ਬਾਕੀ ਦੇਸ਼ ਦੇ ਵਿੱਚ ਤਾਂ ਇਹੀ ਬੰਦੇ ਨੇ, ਉਹਨਾਂ ਦੀ ਡਿਊਟੀ ਥਾਂ ਥਾਂ ਤੇ ਲਾਈ ਹੋਈ ਹੈ। ਭਗਵੰਤ ਮਾਨ ਨੇ ਦਾਅਵਾ ਕਰ ਲਿਆ ਵੀ ਅਸੀਂ ਤੇਰਾਂ ਜ਼ੀਰੋ ਜਿੱਤਾਂਗੇ, ਤੇ ਤੇਰਾਂ ਜ਼ੀਰੋ ਤੁਸੀਂ ਕਿੱਥੋਂ, ਜੇ ਇਹੀ ਹਾਲ ਰਿਹਾ ਤਾਂ ਬੜਾ ਔਖਾ ਜਾਊਗਾ ਕੰਮ। ਔਰ ਫਿਰ ਜਿਹੜੀ ਐਮਐਲਏ ਦੀ ਡਿਊਟੀ ਲੱਗੀ ਹੈ, ਤੁਹਾਨੂੰ ਦੱਸ ਹੀ ਚੁੱਕੇ ਕਿ ਉਹ ਵਿਚਾਰੇ ਲੱਗੇ ਤਾਂ ਹੋਏ ਨੇ ਪਰ ਮੁਸ਼ਕਲ ਹੈ। ਫਿਰ ਬਿਨਾਂ ਕਮਾਂਡ ਤੋਂ, ਕੋਈ ਕਮਾਂਡ ਤਾਂ ਕੋਈ ਨਹੀਂ ਕਰ ਰਿਹਾ, ਆਪ ਹੀ ਚੱਲ ਰਹੇ ਨੇ ਸਾਰੇ। ਔਰ ਸੱਚੀ ਗੱਲ ਦੱਸਾਂ, ਪੰਜਾਬ ਦੇ ਵਿੱਚ ਜਿਹੜਾ ਹੁਣ ਤੱਕ ਤੁਸੀਂ ਵੀ ਨੋਟ ਕੀਤਾ ਹੋਊ, ਸਭ ਤੋਂ ਜ਼ਬਰਦਸਤ ਕੈਂਪੇਨ ਹਾਲ ਦੀ ਘੜੀ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਕਰੀ ਜਾਂਦੀ ਹੈ। ਤੇ ਇਹ ਠੀਕ ਹੈ ਵੀ ਵਿਰੋਧ ਹੈ, ਪਰ ਉਹਨਾਂ ਨੇ ਆਪਣੀ ਰਣਨੀਤੀ ਬਦਲ ਲਈ, ਹੁਣ ਉਹ ਜਾਂਦੇ ਨਹੀਂ। ਉਹ ਕਹਿੰਦੇ ਨਹੀਂ ਵੋਟ ਪਾਉਣੀ, ਸ਼ਹਿਰਾਂ 'ਚ ਸਾਡੇ ਕੋਲ ਹਿੰਦੂ ਵੋਟ, ਵਪਾਰੀਆਂ ਦੀ ਵੋਟ ਹੈਗੀ ਹੈ, ਪਿੰਡਾਂ 'ਚ ਸ਼ਡਿਊਲ ਕਾਸਟ ਕੋਲ ਜਾਂਦੇ ਨੇ ਦਲਿਤਾਂ ਨੂੰ। ਮੈਨੂੰ ਤਾਂ ਇੱਕ ਦੱਸ ਰਿਹਾ ਸੀ ਲੀਡਰ, ਕਹਿੰਦਾ ਜੀ ਪੈਸੇ ਦਿੰਦੇ ਨੇ ਸਾਨੂੰ ਤਾਂ ਉਹ ਬੂਥ ਲਾਉਣ ਦੇ ਵੀ ਸਾਰੇ, ਮਤਲਬ ਉਹਨਾਂ ਨੇ ਹੋਰ ਕਾਹਦੇ ਲਈ ਹੁੰਦਾ ਪੈਸਾ, ਔਖੇ ਵੇਲੇ ਕੰਮ ਆਉਂਦਾ, ਉਹਨਾਂ ਦੇ ਔਖੇ ਵੇਲੇ ਕੰਮ ਆਊਗਾ ਹੁਣ। ਸੋ ਇਹ ਜਿਹੜਾ ਕੁਛ ਚੱਲ ਰਿਹਾ ਹੈ, ਸੱਚਮੁੱਚ ਹੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਹ ਚੋਣ ਮੁਹਿੰਮ ਹੈ, ਕਾਫੀ ਮੁਸ਼ਕਲ ਹੈ। ਕੁਛ ਤਾਂ ਭਾਰਤੀ ਜਨਤਾ ਪਾਰਟੀ ਨੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਪਾ ਕੇ ਉਦੋਂ ਬਾਅਦ ਉਹਨਾਂ ਤੇ ਕਾਫੀ ਐਨਰਜੀ ਤਾਂ ਇਨਸੂਲਿਨ ਅੱਜ ਮਿਲੀ ਹੈ ਕੇਜਰੀਵਾਲ ਨੂੰ, ਨਹੀਂ ਤਾਂ ਉਧਰ ਹੀ ਲੱਗ ਗਈ। ਤੇ ਉਹਦੇ ਮੁਜ਼ਾਹਰੇ ਕਰਨ ਤੇ ਉਹਦੇ ਪ੍ਰੋਟੈਸਟ, ਹੁਣ ਇੱਕ ਮਹੀਨਾ ਦੋ ਦਿਨ ਹੋਏ ਨੇ ਹਾਲੇ ਜੇਲ੍ਹ 'ਚ ਗਏ ਨੂੰ, ਤੇ ਤੁਸੀਂ ਕੋਈ ਦਿਨ ਛੱਡੋ ਜਿੱਦੇ ਪ੍ਰੋਟੈਸਟ ਨਹੀਂ ਹੋਇਆ, ਕਦੇ ਮਿਲ ਜਾਣਾ, ਕਦੇ ਕੁਝ ਹੋਣਾ। ਸੋ ਇਹ ਸਾਰੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਉਹਦੀ ਚੋਣ ਮੁਹਿੰਮ ਨੂੰ ਅਜੇ ਉਸ ਤਰ੍ਹਾਂ ਦੀ ਜਿਹੜਾ ਹੁਲਾਰਾ ਨਹੀਂ ਮਿਲਿਆ ਜਿਵੇਂ ਇੱਕ ਸਰਕਾਰ ਜਦੋਂ ਹੋਵੇ ਤੇ ਪੰਜ ਮੰਤਰੀ ਖੜੇ ਹੋਣ ਉਹਨਾਂ ਨੂੰ ਮਿਲਦਾ। ਇੱਕ ਮੰਤਰੀ ਨੇ ਤਾਂ ਆਪ ਹੀ ਆਪਦਾ ਪੰਗਾ ਪਾ ਲਿਆ, ਲਾਲਜੀਤ ਭੁੱਲਰ ਨੇ। ਉਹ ਭਲਾ ਕੀ ਲੋੜ ਸੀ? ਰਾਮਗੜ੍ਹੀਆਂ ਨੂੰ ਨਾਰਾਜ਼ ਕਰ ਲਿਆ, ਸੁਨਿਆਰਿਆਂ ਨੂੰ ਨਾਰਾਜ਼ ਕਰ ਲਿਆ, ਕਹਿਣ ਦੀ ਲੋੜ ਸੀ? ਮੈਂ ਤਾਂ ਕਹਿ ਵੀ ਨਹੀਂ ਸਕਦਾ ਜੋ ਉਹਨੇ ਗੱਲ ਕਹੀ ਹੈ। ਉਹ ਕੱਲ੍ਹ ਇਕੱਠੇ ਹੋ ਕੇ ਗਏ ਸੀ, ਉਹ ਤੇਸੇ ਸੈਨੀਆਂ ਤੇ ਆਰੀਆਂ ਲੈ ਕੇ ਚਲੇ ਗਏ, ਕਹਿੰਦੇ ਕਰ ਲਾ ਜਿਹੜੇ ਕੁਝ ਕਰਨਾ ਸੀ, ਗੁੱਲੀ ਘੜਦੇ ਆ, ਸਾਨੂੰ ਤੂੰ ਕਿਹਾ। ਤੇ ਉਹਦਾ ਜਾਂ ਤਾਂ ਕਦੇ ਟਿਕਟ ਵਾਪਸ ਲਓ, ਨਹੀਂ ਸਾਰੇ ਥਾਂ ਤੇ ਵਿਰੋਧ ਕਰਾਂਗੇ। ਸੋ ਸਿਚੁਏਸ਼ਨ ਕੋਈ ਜ਼ਿਆਦਾ ਠੀਕ ਨਹੀਂ। ਤੇ ਸੁਖਪਾਲ ਖਹਿਰਾ ਨੇ ਮੀਤ ਹੇਅਰ ਨੂੰ ਚੈਲੰਜ ਕਰਤਾ ਵੀ ਤੂੰ ਸਿੱਧੂ ਮੂਸੇਵਾਲੇ ਦਾ ਇੱਕ ਚਾਰ ਸੀਟਰ ਬੰਦਾ ਨਾਲ ਲਈ ਫਿਰਦਾ। ਸੋ ਬਹੁਤ ਸਾਰੀਆਂ ਗੱਲਾਂ ਨੇ, ਮੈਂ ਨਹੀਂ ਕਹਿੰਦਾ, ਪਰ ਸਰਦਾਰ ਤੋਂ ਬਿਨਾਂ, ਕਮਾਂਡ ਤੋਂ ਬਿਨਾਂ, ਜਰਨੈਲ ਤੋਂ ਬਿਨਾਂ ਲੜਨਾ ਔਖਾ ਹੁੰਦਾ। ਫੌਜਾਂ ਲੱਗੀਆਂ ਤਾਂ ਹੋਈਆਂ ਨੇ, ਪਰ ਹਾਲੇ ਟਾਈਮ ਪਿਆ, ਹੋ ਸਕਦਾ ਸਰਦਾਰ ਆ ਕੇ ਕਮਾਂਡ ਸੰਭਾਲ ਲੇ। ਸਰਦਾਰ ਨੇ ਇਕੱਲੇ ਨੇ ਉਦੋਂ ਆਪਣੀ ਲੜਾਈ ਲੜੀ ਸੀ ਤੇ ਜਿੱਤ ਗਿਆ ਸੀ ਦੋ ਤਿੰਨ ਵਾਰੀ। ਤੋਂ ਦੇਖਦੇ ਹਾਂ ਹੁਣ ਕੀ ਬਣਦਾ। ਇਸ ਵੀਡੀਓ ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।